ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਅੱਜ ਚੱਲੇ ਜੀ ਪ੍ਰੋਗਰਾਮ ਤੇ, ਨਾਲੇ ਤੁਹਾਨੂੰ ਦਿਖਾਵਾਂਗੇ ਖੇਤਾਂ ਵਾਲਾ ਘਰ। ਆਪਾਂ ਜਾਵਾਂਗੇ ਤਪੋਬਨ ਸਾਹਿਬ ਵਾਲੇ ਰਸਤੇ। ਵਾਹਿਗੁਰੂ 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 ਗੁਰੂ ਵਾਹਿਗੁਰੂ। ਰਾਤ ਨੂੰ ਤੇ ਜਗਦੀਆਂ ਹੁੰਦੀਆਂ ਲਾਈਟਾਂ, ਆਪਾਂ ਬਣਾਈ ਨਹੀਂ। ਸ਼ਾਮਾਂ ਨੂੰ ਵੇਖਾਂਗੇ ਜੇ ਜਗ ਗਈਆਂ ਆਉਂਦਿਆਂ ਨੂੰ।
ਜਗਦੀਆਂ ਰਹਿੰਦੀਆਂ ਆਉਂਦਿਆਂ ਤੇ।
ਸ਼ਾਮਾਂ ਨੂੰ ਵੇਖਾਂਗੇ, ਆਉਂਦਿਆਂ ਨੂੰ ਜਗ ਗਈ ਨਾ।
ਤਪੋਵਨ ਸਾਹਿਬ।
ਤਪੋਬਨ ਸਾਹਿਬ।
ਉਹ ਮੈਂ ਤਰਪਾਲਾਂ ਪਾਤੀਆਂ ਉੱਤੇ ਬਾਲਣ ਦੇ ਵੀ।
ਤਪੋਬਨ ਸਾਹਿਬ ਹੈ ਜੀ।
ਬੜਾ ਗਾਹ ਲਿਆਂਦਾ ਨਾ ਵੱਢ ਕੇ, ਆਵੇ ਨਰਮਾ ਵੀ ਆਉਣ ਡਿਆ ਈ। ਇਹ ਮਾਲਵੇ ਵੱਲੋਂ ਆਇਆ ਨਰਮਾ ਹਰਾ। ਇੱਧਰ ਨਰਮਾ।
ਅੱਜ ਅਸੀਂ ਪੜਾਥ ਨਹੀਂ ਆਏ। ਸ਼ਾਮਾਂ ਨੂੰ ਵੇਖਾਂਗੇ, ਲਾਈਟਾਂ ਜਗ ਜਾਣੀਆਂ, ਫਿਰ ਲਾਈਟਾਂ ਜਗਦੀਆਂ ਚਾਹ।
ਇੱਥੇ ਵੀ ਲਾਇਆ ਜੀ ਤਪੋਵਨ, ਉਹ ਗੁਰਪੁਰੀ ਸਾਹਿਬ।
ਹਾਂ, ਪਾਉਂਦੇ ਹੁੰਦੇ।
ਤਪੋਵਨ ਸਾਹਿਬ।
ਪਹੁੰਚ ਗਏ ਅਸੀਂ।
ਆਪਣੇ ਨਾਲ ਲੈ ਜਾਓ। ਤੇ ਮਾਤਾ ਤ੍ਰਿਪਤਾ ਨੇ ਘੁੱਟ ਕੇ ਗਲ ਦੇ ਨਾਲ ਲਾਇਆ, ਨਾਨਕੀ ਨੂੰ ਕਿਹਾ, ਨਾਨਕੀ ਤੂੰ ਮੇਰੇ ਦਿਲ ਦੀ ਗੱਲ ਬੁੱਝ ਲਈ। ਮੇਰਾ ਮਨ ਕਰਦਾ ਸੀ ਕਿ ਮੈਂ ਆਪਣੇ ਨੌ ਪੁੱਤ ਨੂੰ ਸਰੀਕੇ ਭਾਈਚਾਰੇ 'ਚ ਖੜਾਂ। ਸੰਗਤ ਜੀ, ਬਾਬੇ ਨਾਨਕ ਜੀ ਨੇ ਕਾਰ ਸੇਵ ਜਿਹੜੀ ਹੈਗੀ ਸੀ ਨਾ ਹੱਟੀ ਵਾਲੀ ਕਾਰ, ਇਹ ਭਾਈ ਬਾਲਾ ਜੀ ਨੂੰ ਸੌਂਪੀ ਤੇ ਆਪ ਆਪਣੇ ਪਰਿਵਾਰ ਦੇ ਨਾਲ ਤਲਵੰਡੀ ਆ ਗਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇੱਥੇ ਵਿਆਹ ਦਾ ਇਤਿਹਾਸ ਜਿਹੜਾ ਸੰਪੂਰਨ ਹੁੰਦਾ, ਜੋ ਸੇਵਕਾਂ ਨੇ ਕਿਹਾ ਸੀ ਕਿ ਮਹਾਂਪੁਰਖ ਬਾਬਾ ਤਾਰਾ ਸਿੰਘ ਸਾਹਿਬ ਜੀ ਦੇ ਪ੍ਰਸੰਗ ਦੇ ਵਿੱਚੋਂ ਕੁਝ ਕੁ ਸਮਾਂ ਜਿਹੜੀ ਹਾਜ਼ਰੀ ਲਾਉਣੀ। ਆਓ ਬੜੇ ਪਿਆਰ ਦੇ ਨਾਲ ਇੱਥੋਂ ਆਪਾਂ ਪ੍ਰਸੰਗ ਦੀ ਲੜੀ ਜਿਹੜੀ ਆਰੰਭ ਕਰਦੇ ਹਾਂ ਕਿ ਮਹਾਂਪੁਰਖ ਬਾਬਾ ਤਾਰਾ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਆਪਣੇ ਹੱਥੀਂ ਆਪਣੇ ਭੈਣਾਂ ਭਰਾਵਾਂ ਦਾ ਵਿਵਾਹ ਕਾਰਜ ਕੀਤਾ, ਬਾਬਾ ਮੰਨਾ ਸਿੰਘ ਦੇ ਮਨ ਦੀ ਇਹ ਰੀਝ ਸੀ ਕਿ ਬਾਬਾ ਤਾਰਾ ਸਿੰਘ ਜੀ ਨੂੰ ਪਹਿਲਵਾਨ ਬਣਾਵਾਂ। ਇਸ ਵਾਸਤੇ ਬਹੁਤ ਚੰਗੀ ਖੁਰਾਕ ਜਿਹੜੀ ਉਹਨਾਂ ਨੂੰ ਦਿੱਤੀ ਗਈ ਖਾਣ ਵਾਸਤੇ। ਇੰਨਾ ਕੁ ਬਲ ਸੀ ਬਾਬਾ ਜੀ ਦੇ ਵਿੱਚ ਕਿ ਪੰਜ ਮਣ ਕੱਚਾ ਭਾਰ ਬਾਬਾ ਤਾਰਾ ਸਿੰਘ ਜੀ ਥੱਬਾ ਭਰ ਕੇ ਚੁੱਕ ਲੈਂਦੇ ਸਨ। ਉਹਨਾਂ ਆਪਣੇ ਹੱਥੀਂ ਦਸਾਂ ਨੌਹਾਂ ਦੀ ਕਿਰਤ ਕੀਤੀ। ਤੀਹ ਸਾਲ ਇਹ ਕਿਰਤ ਕੀਤੀ ਤੇ ਤੀਹਾਂ ਸਾਲਾਂ ਬਾਅਦ ਪੂਰਨ ਤੌਰ ਤੇ ਸੇਵਾ ਨੂੰ ਸਮਰਪਿਤ ਹੋ ਗਏ। ਮੱਥੇ ਸਿਹਰੇ ਬੰਨ ਕੇ ਚੜੀਆਂ ਸਰਕਾਰਾਂ,
ਮੱਥੇ ਸਿਹਰੇ ਬੰਨ ਕੇ ਚੜੀਆਂ ਸਰਕਾਰਾਂ, ਜੀ ਮੱਥੇ ਸਿਹਰੇ ਬੰਨ ਕੇ ਚੜੀਆਂ ਸਰਕਾਰਾਂ।
ਵਾਜੇ ਗਾਜੇ ਵਾਜੇ ਗਾਜੇ ਵੱਜਦੇ ਪਈਆਂ ਕਣਕਾਰਾਂ,
ਹਾਂ ਜੀ ਹਾਂ,
ਵਾਜੇ ਗਾਜੇ ਵੱਜਦੇ ਪਈਆਂ ਕਣਕਾਰਾਂ।
ਵਾਜੇ ਗਾਜੇ ਵੱਜਦੇ ਪਈਆਂ ਧੁਨਕਾਰਾਂ, ਜੀ ਵਾਜੇ ਗਾਜੇ ਵੱਜਦੇ ਪਈਆਂ ਧੁਨਕਾਰਾਂ।
ਖੂਬ ਸਜਾਈਆਂ ਵਰਦੀਆਂ ਜਾਂਜੀ ਸਰਦਾਰਾਂ,
ਹਾਂ ਜੀ ਹਾਂ,
ਖੂਬ ਸਜਾਈਆਂ ਵਰਦੀਆਂ ਜਾਂਜੀ ਸਰਦਾਰਾਂ।
ਖੂਬ ਸਜਾਈਆਂ ਵਰਦੀਆਂ ਜਾਨੀ ਸਰਦਾਰਾਂ, ਉਹਨਾਂ ਖੂਬ ਸਜਾਈਆਂ ਵਰਦੀਆਂ ਜਾਂਜੀ ਸਰਦਾਰਾਂ।
ਬਹੁਤੀ ਖੁਸ਼ੀ ਵਿਆਹ ਦੀ ਕੀ ਸਿਫਤ ਉਚਾਰਾਂ,
ਬਹੁਤੀ ਖੁਸ਼ੀ ਵਿਆਹ ਦੀ ਕੀ ਸਿਫਤ ਉਚਾਰਾ, ਜੀ ਬਹੁਤੀ ਖੁਸ਼ੀ ਵਿਆਹ ਦੀ ਕੀ ਸਿਫਤ ਉਚਾਰਾ।
ਕਿਉਂਕਿ ਵਿਆਹ ਜਿਹੜਾ ਵਾ ਇੱਕ ਖੁਸ਼ੀ ਦਾ ਪ੍ਰਤੀਕ ਆ, ਆਨੰਦ ਕਾਰਜ। ਆਨੰਦ ਕਾਰਜ ਤੋਂ ਭਾਵ ਕਿ ਆਨੰਦ ਦੀ ਪ੍ਰਾਪਤੀ, ਖੁਸ਼ੀ ਦੀ ਪ੍ਰਾਪਤੀ। ਤੇ ਜੇ ਕਹਿ ਲਈਏ ਕਿ ਉਹਨਾਂ ਸਮਿਆਂ ਦੇ ਵਿੱਚ ਵਿਆਹ ਦਾ ਬਹੁਤਾ ਚਾਅ ਹੁੰਦਾ, ਅੱਜ ਨਾ ਉਹਨਾਂ ਸਮਿਆਂ ਦੇ ਵਿੱਚ ਵਿਆਹ ਦਾ ਬਹੁਤਾ ਚਾਅ ਹੁੰਦਾ, ਬਹੁਤੀ ਖੁਸ਼ੀ ਹੁੰਦੀ। ਇੱਕ ਤਾਂ ਲੋਕਾਂ ਦੇ ਕੋਲ ਟਾਈਮ ਹੁੰਦਾ ਵਿਆਹ ਦੇ ਵਿੱਚ, ਰਿਸ਼ਤੇਦਾਰ ਭੈਣ ਭਰਾ ਦਸ ਦਸ ਦਿਨ ਡੇਰੇ ਲਾ ਰੱਖਦੇ।
ਇੱਕ ਨਵੇਂ ਕੱਪੜੇ ਪਾਉਣ ਲਈ ਮਿਲ ਜਾਂਦੇ, ਜੋੜਾ ਮਿਲ ਜਾਂਦਾ, ਪੱਗ ਬੰਨਣ ਵਾਸਤੇ ਮਿਲ ਜਾਂਦੀ। ਹੁਣ ਵਾਲਾ ਸਮਾਂ ਨਹੀਂ, ਜਿਹੜੇ ਬੱਚਿਆਂ ਨੇ ਅੱਜ ਕੱਪੜੇ ਪਾਏ ਉਹ ਕਹਿੰਦੇ ਕੱਲ ਨੂੰ ਨਹੀਂ ਪਾਉਣੇ, ਕੱਲ ਇਹ ਰਿਸ਼ਤੇਦਾਰਾਂ ਨੇ ਵੇਖ ਲਿਆ ਪਾਏ, ਅੱਜ ਹੋਰ ਚਾਹੀਦੇ, ਭਲਕੇ ਹੋਰ ਚਾਹੀਦੇ ਆ। ਪਰ ਉਹਨਾਂ ਸਮਿਆਂ ਵਿੱਚ ਜਦੋਂ ਕੱਪੜੇ ਬੰਦਾ ਬਣਾਉਂਦਾ ਸੀ ਨਾ ਨਵੇਂ, ਕਈ ਕਈ ਵਿਆਹ ਇੱਕੇ ਲਿਬਾਸ ਦੇ ਨਾਲ ਵੇਖ ਲੈਂਦਾ। ਹੁਣ ਵਰਗਾ ਸਮਾਂ ਨਹੀਂ ਸੀ। ਹੁਣ ਆ ਭੱਜ ਦੌੜ ਦਾ ਜਿਹੜਾ ਸਮਾਂ। ਉਹਨਾਂ ਸਮਿਆਂ ਵਿੱਚ ਰਿਸ਼ਤੇਦਾਰ ਭੈਣ ਭਰਾ ਕਈ ਕਈ ਦਿਨ ਵਿਆਹ ਦੇ ਵਿੱਚ ਆ ਕੇ ਰਹਿੰਦੇ ਸਨ, ਉਹ ਸਮੇਂ ਜਾਂਦੇ ਰਹੇ। ਬਾਬੇ ਨਾਨਕ ਪਾਤਸ਼ਾਹ ਜੀ ਦੀ ਬਰਾਤ ਵਾਜਿਆਂ ਸ਼ਹਿਨਾਈਆਂ ਦੀ ਗੂੰਜ ਦੇ ਨਾਲ ਸੁਲਤਾਨਪੁਰੋਂ ਤੁਰੀ। ਬਾਬਾ ਕਾਲੂ ਜੀ।
ਹਾਂਜੀ, ਆਪਾਂ ਪ੍ਰਸ਼ਾਦਾ ਛਕ ਕੇ, ਅਖੰਡ ਪਾਠ ਸਾਹਿਬ ਦਾ ਭੋਗ ਸੀ ਜੀ। ਲਾਗੇ ਆਪਣਾ ਖੇਤਾਂ ਵਾਲਾ ਘਰ ਆ, ਆਪਾਂ ਘਰੇ ਆ ਗਏ ਸੀ ਅਤੇ ਉੱਥੇ ਫੋਟੋ ਸ਼ੂਟ ਕਰਨ ਲੱਗ ਗਏ, ਕੁਛ ਕਲਿੱਪ ਲੈਣ ਲੱਗ ਗਏ। ਤੁਸੀਂ ਵੀ ਕਰੋ ਇੰਜੋਏ ਜੀ ਸਭ ਕੁਛ। ਅਤੇ ਬੜੀ ਖੁਸ਼ੀ ਮਿਲਦੀ ਹਰਿਆਲੀ ਹਰਿਆਲੀ ਦੇਖ ਕੇ, ਬਹੁਤ ਹਰਿਆ ਭਰਿਆ ਹੋਇਆ ਪਿਆ ਸੀ ਖੇਤਾਂ ਵਾਲਾ ਗਾਰਡਨ, ਦੇਖੋ ਜੀ। ਹਾਂਜੀ, ਆਪਾਂ ਅਖੰਡ ਪਾਠ ਸਾਹਿਬ ਦਾ ਭੋਗ ਸੀ, ਉਹ ਮਹਾਰਾਜ ਦੇ ਹਾਜ਼ਰੀ ਭਰੀ। ਹੋਰ ਹੁਣ ਆਪਾਂ ਘਰ ਨੂੰ ਚੱਲ ਪਏ ਹਾਂ ਘਰੋਂ ਹੋ ਕੇ। ਠੀਕ ਹੈ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।